ਅਸੀਂ ਇਹਨੂੰ ਪੂਰੀ ਤਰ੍ਹਾਂ ਮੁਕੰਮਲ, ਕਿਉਂਕਿ ਜ਼ਿਆਦਾਤਰ ਚਾਰਜਿਸ ਲੱਗਦੇ ਨੇ ਕਰਪਸ਼ਨ। ਕਰਪਸ਼ਨ ਇੱਕ ਐਸਾ ਹੈ ਜੋ ਕਿ ਸਾਰੇ ਦੇਸ਼ ਨੂੰ ਵੈਸੇ ਖਾਈ ਜਾ ਰਹੀ ਹੈ। ਉਹਨੇ ਇਸ
ਜਿਹੜੇ ਅਬਜ਼ਰਵਰ ਲਗਾ ਲਏ ਨੇ, ਉਹ ਤੇ ਮੈਂਬਰਾਂ ਨੂੰ ਫੋਨ ਕਰਨ ਦੇ ਨੇ ਕਿ ਨਿੱਜਰ ਸਾਹਿਬ ਨੂੰ ਵੋਟ ਪਾਓ ਜਾਂ ਉਹਨਾਂ ਦੇ ਧੜੇ ਨੂੰ ਵੋਟ ਪਾਓ।
ਦੇਖੋ, ਅਗਰ ਵੈਸੇ ਮੈਨੂੰ ਪਰਸਨਲ ਸ਼ਾਇਦ ਨੌਲੇਜ ਨਾ ਹੋਵੇ ਇਸ ਬਾਰੇ, ਜਦੋਂ ਹੋ ਜਾਣਗੇ ਫਿਕਸ, ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕੋਈ ਵੀ ਫੇਅਰ ਰਹਿਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਸਾਡੇ ਧੜੇ ਦਾ ਫਿਰ ਪ੍ਰਚਾਰ ਉਹ ਕਰਨ ਲੱਗ ਜਾਣ, ਉਹ ਵੀ ਠੀਕ ਨਹੀਂ ਲੱਗਦਾ।
ਉਹ ਖਰੇ ਨਹੀਂ ਉਤਰ ਸਕੇ ਤੁਹਾਡਾ ਮਤਲਬ ਕਿ ਜਿਹੜੇ ਤੁਸੀਂ ਉਮੀਦਾਂ ਲਾਈਆਂ ਸੀ, ਉਮੀਦਾਂ ਤੇ ਖਰੇ ਨਹੀਂ ਉਤਰੇ।
ਵੈਸੇ ਵੀ ਜਿਹੜਾ ਬੰਦਾ ਜਿਹੜਾ ਸਿਆਸਤ ਕਰ ਰਿਹਾ ਹੁੰਦਾ ਹੈ, ਪੋਲਿਟਿਕਸ ਹੁੰਦਾ ਹੈ, ਉਹ ਇਧਰ ਇਨਸਾਫ ਨਹੀਂ। ਅਸੀਂ ਉਹਨਾਂ ਨੂੰ ਸਕਾਲਰਸ਼ਿਪ ਨਹੀਂ ਦੇ ਪਾਉਂਦੇ, ਪੈਸੇ ਸਾਡੇ ਕੋਲ ਹੁੰਦੇ ਨਹੀਂ, ਉਹਨਾਂ ਕੋਲ ਘੱਟ ਹੁੰਦੀ ਹੈ, ਉਹ ਰਹਿ ਜਾਂਦੇ। ਤਾਂ ਅਸੀਂ ਇਹੋ ਜਿਹੇ ਬੱਚਿਆਂ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਨੂੰ ਅਪਡੇਟ ਕੀਤਾ ਜਾਏ ਔਰ ਉਹਨਾਂ ਨੂੰ ਸਿੱਖ ਧਰਮ ਦੇ ਵਿੱਚ ਜੋ ਚੀਜ਼ਾਂ ਨਹੀਂ ਮਨਾ ਨੇ, ਨਹੀਂ ਕਰਨੀਆਂ ਚਾਹੀਦੀਆਂ, ਇਹ 'ਚ ਕੋਈ ਸ਼ੱਕ ਨਹੀਂ। ਸਿਰਫ ਇਹਦੇ ਤੇ ਇੱਕ ਬੜੀ ਲੰਬੀ ਬਹਿਸ ਹੋ ਸਕਦੀ ਹੈ।
ਨਹੀਂ।
ਇਹ ਦੇਖੋ, ਕੋਈ ਦੋਸ਼ੀ ਪਾਏ ਜਾਣਗੇ, ਅਸੀਂ ਉਹਨਾਂ ਨੂੰ ਕੰਪਨਸੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਕੁਝ ਕਹਿਣਾ ਚਾਹੋ?
ਕੀ ਸਿਆਸੀ ਬੰਦਿਆਂ ਨੂੰ ਚੋਣ ਲੜਨੀ ਚਾਹੀਦੀ ਹੈ, ਜਿਵੇਂ ਇੱਕ ਐਮਐਲਏ ਹੋ ਕੇ ਆਪਾਂ ਚੋਣ ਲੜਾਂਗੇ?
ਬੈਂਕ ਬਣਦੇ ਨੇ। ਇਸ ਤਰ੍ਹਾਂ ਹੀ ਸਾਡੀ ਧਰਮ ਪ੍ਰਚਾਰ ਦੇ ਮਾਮਲੇ 'ਚ ਕੁਝ ਪਾਲਿਸੀ ਹੈਗੀ, ਤਾਂ ਧਰਮ ਪ੍ਰਚਾਰ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ ਕਿ ਕੋਈ ਇਨੋਵੇਟਿਵ ਮੈਥਡ ਲਾ ਕੇ ਕੋਈ ਜਿਹੜਾ ਅਸੀਂ ਕੀਰਤਨ ਕਥਾ ਇਹ ਤਾਂ ਹੈ ਹੀ, ਬੱਚਾ ਕਿਸੇ ਨਾਲ ਵੀ ਇਨਸਾਫ ਕਰਨਾ ਹੋਵੇ ਤਾਂ ਉਹਨੂੰ ਓਪਰਚੁਨਿਟੀ ਦੇਣੀ ਪੈਂਦੀ ਹੈ, ਉਹਨੂੰ ਸੁਣਨਾ ਪੈਂਦਾ ਹੈ, ਉਹਦਾ ਵਿਊ ਪੁਆਇੰਟ ਕੀ ਸੀ ਉਹ ਦੇਖਣਾ ਪੈਂਦਾ ਹੈ। ਉਹ ਇਹੋ ਜਿਹਾ ਕੋਈ ਪ੍ਰੋਸੀਜਰ ਅਡਾਪਟ ਨਹੀਂ ਕੀਤਾ ਗਿਆ ਔਰ ਉਹਨਾਂ ਨੂੰ।
ਕਮੇਟੀ ਬਣਾਉਂਦੇ, ਕਮੇਟੀ ਬਣਾ ਕੇ ਉਹਨਾਂ ਨੂੰ ਪੇਸ਼ ਹੁੰਦੇ, ਕਮੇਟੀ ਉਹਨਾਂ ਨੂੰ ਰਿਪੋਰਟ ਦਿੰਦੀ, ਉਹਨਾਂ ਨੇ ਤੇ ਗੁਲਾਮ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪੁੱਛੋ ਜੀ ਕੋਈ।
ਜੀ ਸਰ, ਕੀ ਕਹੋਗੇ, ਜਿਹੜੀ ਮੀਟਿੰਗ ਕੀਤੀ ਗਈ ਹੈ, ਚੀਫ ਖਾਲਸਾ ਦੀਵਾਨ ਦਾ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ 18 ਫਰਵਰੀ ਨੂੰ, ਕੀ ਕਹੋਗੇ ਸਭ ਤੋਂ ਪਹਿਲੇ ਇਸ ਬਾਰੇ ਸਰ?
ਹਾਂਜੀ, ਮੈਂ ਹੁਣੇ ਮੀਟਿੰਗ 'ਚ ਦੱਸਿਆ ਹੀ ਹੈ ਕਿ ਚੀਫ ਖਾਲਸਾ ਦੀਵਾਨ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਇਹਦੇ 'ਚ ਦੋ ਧੜੇ ਨੇ, ਕਿਉਂਕਿ ਜਿਹੜਾ ਰੂਲਿੰਗ ਧੜਾ ਹੈ ਉਹ ਇਲੈਕਸ਼ਨ ਲੜ ਰਿਹਾ ਤੇ ਇੱਕ ਸਾਡਾ ਜਿਹੜਾ ਗਰੁੱਪ ਅਸੀਂ ਬਣਾਇਆ ਉਹ ਲੜ ਰਿਹਾ। ਇਹਦੇ ਵਿੱਚ ਇਹ ਹੈ ਕਿ ਜਿਹੜੀ ਪਾਲਿਸੀ ਨੇ ਅਸੀਂ, ਕਿਉਂਕਿ ਉਹਦੇ 'ਚ ਅਸੀਂ ਦੇਖਿਆ ਵੀ ਕਈ ਤਰ੍ਹਾਂ ਦੀਆਂ ਇਰੈਗੂਲਰਿਟੀਜ਼ ਪੁਆਇੰਟ ਆਊਟ ਕੀਤੀਆਂ ਗਈਆਂ ਨੇ ਔਰ ਹੋਈਆਂ ਨੇ, ਤੇ 1.5 ਸਾਲ ਦੇ ਵਿੱਚ ਜੋ ਵੀ ਹੁੰਦਾ ਰਿਹਾ, ਅਸੀਂ ਚਾਹੁੰਦੇ ਹਾਂ ਕਿ ਇਹਨੂੰ ਇਸ ਤਰੀਕੇ ਨਾਲ ਸੁਧਾਰ ਕੀਤਾ ਜਾਵੇ, ਵਿੱਦਿਆ ਦੇ ਖੇਤਰ ਵਿੱਚ ਵੀ, ਇਕੋਨਮੀ ਦੇ ਖੇਤਰ ਵਿੱਚ ਵੀ, ਧਰਮ ਪ੍ਰਚਾਰ ਦੇ ਖੇਤਰ ਵਿੱਚ ਵੀ, ਤਾਂ ਕਿ ਕੌਮ ਜਿਹੜੀ ਉਹ ਸਟਰੋਂਗ ਬਣ ਸਕੇ, ਕਿਉਂਕਿ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਹੀ ਇਸ ਲਈ ਹੋਈ ਸੀ ਕਿ ਕੌਮ ਨੂੰ ਅਸੀਂ ਹਰ ਪੱਖੋਂ ਮਜ਼ਬੂਤ ਕਰਨਾ ਹੈ ਔਰ ਖਾਸ ਕਰਕੇ ਵਿੱਦਿਆ ਦੇ ਖੇਤਰ ਵਿੱਚ। ਜਦੋਂ ਵਿੱਦਿਆ ਦੇ ਖੇਤਰ ਸਟਰੋਂਗ ਹੋ ਜਾਂਦੀ ਕੌਮ, ਤੇ ਫਿਰ ਆਪਣੇ ਆਪ ਹੀ ਧਰਮ ਪ੍ਰਚਾਰ ਵੀ ਜਿਹੜਾ ਹੋ ਜਾਂਦਾ ਹੈ। ਤਾਂ ਇਸ ਕਰਕੇ ਸਾਡੀ ਕੋਸ਼ਿਸ਼ ਹੋਏਗੀ ਕਿ ਜੇ ਸਾਡੀ ਟੀਮ ਨੂੰ ਇਹ ਸੇਵਾ ਮਿਲਦੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੱਧ ਤੋਂ ਵੱਧ ਕੌਮ ਨੂੰ ਪੜ੍ਹਾ ਸਕੀਏ ਔਰ ਤਾਂ ਕਿ ਕੌਮ ਜਿਹੜੀ ਹੈ ਉਹ ਅੱਛੀਆਂ ਪੋਜੀਸ਼ਨਾਂ 'ਤੇ ਜਾ ਸਕੇ, ਅੱਛੇ ਗੁਰਸਿੱਖ ਬਣ ਸਕਣ, ਅੱਛੇ ਇਨਸਾਨ ਬਣ ਸਕਣ।
ਸਰ, ਮੌਜੂਦਾ ਟੀਮ ਵੱਲੋਂ ਕੁਝ ਮੈਂਬਰਸ ਨੂੰ ਮਤਲਬ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਜਿਹਨੂੰ ਪੰਜਾਬੀ 'ਚ ਕਹਿੰਦੇ, ਉਸ ਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਮੇਰਾ ਤੇ ਵਿਊ ਇਹ ਹੈ, ਪਰਸਨਲ ਵਿਊ ਮੇਰਾ, ਕਿ ਜਦੋਂ ਅਸੀਂ ਲੋਕਾਂ ਨੂੰ, ਗੁਰੂ ਸਾਹਿਬ ਨੇ ਸਾਨੂੰ ਲੋਕਾਂ ਨੂੰ ਜੋੜਨ ਨੂੰ ਕਿਹਾ, ਹਰ ਇੱਕ ਖਾਸ ਕਰ ਜਿਹੜੇ ਕੱਢੇ ਗਏ ਨੇ ਉਹ ਬੜੇ ਇੰਟੈਲੀਜੈਂਟ ਇੰਟੈਲੈਕਚੁਅਲ ਲੋਕ ਸਨ, ਤੇ ਉਹਨਾਂ ਨੂੰ ਕੱਢ ਕੇ ਅਸੀਂ ਆਪਣੇ ਆਪ ਨੂੰ ਕਮਜ਼ੋਰ ਕੀਤਾ। ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਕਿਸੇ ਨੂੰ ਕੱਢਣ ਦੀ ਬਜਾਏ ਚੰਗੇ ਬੰਦਿਆਂ ਨੂੰ ਜੋੜੀਏ ਔਰ ਉਹਨਾਂ ਨੂੰ ਵੀ ਵਾਪਸ ਲਈਏ, ਤਾਂ ਕਿ ਜਿਹੜਾ ਸਾਡਾ ਹੈਗਾ ਚੀਫ ਖਾਲਸਾ ਦੀਵਾਨ ਉਹ ਹੋਰ ਮਜ਼ਬੂਤ ਬਣ ਸਕੇ। ਤੇ ਇਸ ਕਰਕੇ ਕੱਢਣ ਦੇ ਮੈਂ ਕਿਸੇ ਤਰ੍ਹਾਂ ਹੱਕ 'ਚ ਨਹੀਂ ਹੈ, ਅਨਲੈਸ ਕਿ ਬਹੁਤ ਹੀ ਕੋਈ ਕੰਪੈਲਿੰਗ ਸਰਕਮਸਟੈਂਸਿਸ ਹੋਣ ਜਿਹਦੇ ਕਿ ਕੱਢਣਾ ਬੜਾ ਜ਼ਰੂਰੀ ਹੋਵੇ, ਕੋਈ ਇਹੋ ਜਿਹੀ ਗੱਲ ਹੋ ਜਾਏ ਕਰੈਕਟਰ ਬਾਰੇ ਜਾਂ ਕਿਸੇ ਬਾਰੇ, ਤੇ ਦੇਸ਼ ਦੇ ਵਿਰੁੱਧ ਹੋਵੇ, ਕੌਮ ਦੇ ਵਿਰੁੱਧ ਹੋਵੇ, ਤੇ ਫਿਰ ਉਸ ਦੀ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਹੈ। ਉਹਨੂੰ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ, ਉਹਨੂੰ ਸੁਣ ਕੇ ਉਹਦਾ ਪੱਖ ਕੀ ਹੈ, ਤਦ ਹੀ ਉਹਨੂੰ ਕੱਢਣਾ ਚਾਹੀਦਾ, ਨਹੀਂ ਤਾਂ ਨਹੀਂ ਕਰਨਾ ਚਾਹੀਦਾ।